ਬਾਅਦ Akali Dal ਦੇ ਪ੍ਰਧਾਨ ਦੀ ਵਾਪਸੀ ਹੋ ਚੁੱਕੀ ਹੈ। ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਮ ਦੇ ਉੱਪਰ ਸਹਿਮਤੀ ਜਤਾ ਦਿੱਤੀ ਗਈ ਹੈ। ਮੁੜ ਤੋਂ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣ ਚੁੱਕੇ ਨੇ। ਬਲਵਿੰਦਰ ਸਿੰਘ ਭੂੰਦੜ ਹੁਣਾਂ ਨੇ ਉਹਨਾਂ ਦੇ ਨਾਮ ਦਾ ਐਲਾਨ ਕੀਤਾ ਹੈ। 567 ਦੇ ਕਰੀਬ ਡੈਲੀਗੇਟਸ ਜਿਹੜੇ ਨੇ, ਸਟੇਟ ਡੈਲੀਗੇਟਸ Akali Dal ਦੇ ਪੁੱਜੇ ਹੋਏ ਸੀ, ਜਿਨ੍ਹਾਂ ਦੇ ਵੱਲੋਂ ਨਾਮ ਦੇ ਉੱਪਰ ਵੋਟ ਪਾਈ ਗਈ, ਮਤਾ ਪਾਇਆ ਗਿਆ ਤੇ ਇਸ ਮਤੇ ਨੂੰ ਲੈ ਕੇ ਸਹਿਮਤੀ ਬਣ ਚੁੱਕੀ ਹੈ। Akali Dal ਨੂੰ ਫਿਰ ਤੋਂ ਪ੍ਰਧਾਨ ਮਿਲ ਚੁੱਕਿਆ ਹੈ ਔਰ ਮੁੜ ਸੁਖਬੀਰ ਬਾਦਲ ਹੀ Akali Dal ਦੇ ਪ੍ਰਧਾਨ ਬਣੇ ਨੇ। ਤੁਹਾਨੂੰ ਦੱਸ ਦਈਏ ਕਿ 90 ਦਿਨ ਤੋਂ ਪਹਿਲਾਂ ਇਹ ਜੋ ਕੰਟਰੋਵਰਸੀ ਛਿੜੀ, ਸੁਖਬੀਰ ਸਿੰਘ ਬਾਦਲ ਹੁਣਾਂ ਨੇ ਅਸਤੀਫਾ ਦਿੱਤਾ, ਸਜ਼ਾਵਾਂ ਲੱਗੀਆਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾਵਾਂ ਭੁਗਤੀਆਂ ਤੇ ਉਸ ਤੋਂ ਬਾਅਦ Akali Dal ਦੀ ਪ੍ਰਧਾਨਗੀ ਛੱਡ ਦਿੱਤੀ ਗਈ, ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੁਣਾਂ ਨੂੰ ਬਣਾ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਹੁਣ ਫਿਰ ਤੋਂ 567 ਡੈਲੀਗੇਟਸ ਜਿਹੜੇ ਨੇ ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪੁੱਜੇ, ਮਤੇ ਪਾਏ ਗਏ ਨਾਮ ਦੇ ਉੱਪਰ। ਹਾਲਾਂਕਿ ਨਾਮ ਨੂੰ ਲੈ ਕੇ ਵੀ ਕਿਹਾ ਗਿਆ ਕਿ ਜਿੰਨੇ ਵੀ ਸਟੇਟ ਡੈਲੀਗੇਟ ਨੇ ਉਹ ਆਪਣੇ ਨਾਮ ਨੂੰ ਲੈ ਕੇ ਭਰੋਸਾ ਜਤਾ ਸਕਦੇ ਨੇ, ਯਾਨੀ ਕਿ ਆਪਣਾ ਨਾਮ ਅੱਗੇ ਰੱਖ ਸਕਦੇ ਨੇ ਪ੍ਰਧਾਨਗੀ ਦੇ ਵਾਸਤੇ। ਪਰ ਸੁਖਬੀਰ ਸਿੰਘ ਬਾਦਲ ਹੁਣਾਂ ਤੇ ਤਮਾਮ ਜਿੰਨੇ ਵੀ ਲੀਡਰ ਨੇ Akali Dal ਦੇ, ਜਿੰਨੇ ਵੀ ਡੈਲੀਗੇਟਸ ਨੇ, ਉਹਨਾਂ ਦੇ ਨਾਮ ਨੂੰ ਲੈ ਕੇ ਸਹਿਮਤੀ ਜਤਾਈ ਹੈ ਔਰ ਕਿਸੇ ਦੇ ਵੱਲੋਂ ਵੀ ਵਿਰੋਧ ਨਹੀਂ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਮੁੜ Akali Dal ਦੇ ਪ੍ਰਧਾਨ ਬਣ ਚੁੱਕੇ ਨੇ। 90 ਦਿਨ ਬਾਅਦ ਜਰਨੈਲ ਦੀ ਵਾਪਸੀ ਹੋਈ ਹੈ। 90 ਦਿਨ ਬਾਅਦ Akali Dal ਦੇ ਪ੍ਰਧਾਨ ਦਾ ਅਹੁਦਾ ਜਿਹੜਾ ਸੰਭਾਲਿਆ ਹੈ, ਮੁੜ ਤੋਂ ਜਰਨੈਲ ਸੁਖਬੀਰ ਸਿੰਘ ਬਾਦਲ ਬਣ ਚੁੱਕੇ ਨੇ। 90 ਦਿਨਾਂ ਬਾਅਦ ਇਹਨਾਂ ਦੀ ਵਾਪਸੀ ਹੋਈ ਹੈ। Akali Dal ਦੀ ਪ੍ਰਧਾਨਗੀ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਸੀ ਕਿ ਬਿਨਾਂ ਪ੍ਰਧਾਨ ਤੋਂ Akali Dal ਚੱਲ ਰਿਹਾ ਹੈ ਔਰ ਬਿਨਾਂ ਜਰਨੈਲ ਤੋਂ ਪਾਰਟੀ ਕੀ ਹੁੰਦੀ ਹੈ। ਸੋ ਉਹਨਾਂ ਸਾਰੀਆਂ ਗੱਲਾਂ ਤੇ ਵਿਸ਼ਰਾਮ ਚਿੰਨ੍ਹ ਲਗਾ ਦਿੱਤਾ ਗਿਆ ਹੈ ਕਿਉਂਕਿ ਸੁਖਬੀਰ ਬਾਦਲ Akali Dal ਦੇ ਪ੍ਰਧਾਨ ਬਣ ਚੁੱਕੇ ਨੇ। ਅੱਜ ਅੰਮ੍ਰਿਤਸਰ ਦੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ 567 ਡੈਲੀਗੇਟ ਪੁੱਜੇ, ਜਿਨ੍ਹਾਂ ਨੇ ਨਾਮ ਦੇ ਉੱਪਰ ਮਤਾ ਪਾਇਆ, ਸਹਿਮਤੀ ਜਤਾਈ ਔਰ ਬਿਨਾਂ ਵਿਰੋਧ ਹੋਏ ਸੁਖਬੀਰ ਸਿੰਘ ਬਾਦਲ ਦੇ ਨਾਮ ਦੇ ਉੱਪਰ ਮੋਹਰ ਲਗਾ ਦਿੱਤੀ ਗਈ। ਇਹਨਾਂ ਨੂੰ ਨਵਾਂ ਪ੍ਰਧਾਨ ਬਣਾ ਦਿੱਤਾ ਗਿਆ ਹੈ Akali Dal ਦਾ। ਪਹਿਲਾਂ ਵੀ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਹੁਣਾਂ ਕੋਲੇ ਸੀਗੀ। ਉਸ ਤੋਂ ਲੈ ਕੇ ਜਦੋਂ ਬਾਗੀ ਧੜਾ ਵੱਖ ਹੋ ਗਿਆ, ਬਾਗੀ ਧੜੇ ਨੇ ਅਪੀਲ ਕੀਤੀ ਕਿ ਪ੍ਰਧਾਨ ਬਦਲਿਆ ਜਾਵੇ। ਬਾਗੀ ਧੜੇ ਨੇ ਉਹ ਸਾਰੇ ਇਲਜ਼ਾਮ ਮੁੜ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਚਹਿਰੀ ਦੇ ਵਿੱਚ ਲੈ ਕੇ ਆਂਦੇ। ਫਿਰ ਉਸ ਤੋਂ ਬਾਅਦ ਜੋ ਸਜ਼ਾਵਾਂ ਲੱਗੀਆਂ, ਸਜ਼ਾਵਾਂ ਲੱਗਣ ਤੋਂ ਬਾਅਦ Akali Dal ਦੀ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਛੱਡ ਦਿੱਤੀ। ਉਹ ਆਪਣੀ ਜਿਹੜੀ ਪੰਥਕ ਸਜ਼ਾ ਲੱਗੀ ਸੀ ਉਸ ਨੂੰ ਪੂਰਾ ਕੀਤਾ। ਪੂਰਾ ਕਰਨ ਤੋਂ ਬਾਅਦ ਹਾਲਾਂਕਿ ਲੋਕਾਂ ਨੇ ਬਹੁਤ ਵਿਰੋਧ ਕੀਤਾ ਕਿ ਇਹ ਸਜ਼ਾ ਘੱਟ ਹੈ, ਸਜ਼ਾ ਹੋਰ ਲੱਗਣੀ ਚਾਹੀਦੀ ਸੀ, Akali Dal ਦਾ ਪ੍ਰਧਾਨ ਬਦਲ ਦੇਣਾ ਚਾਹੀਦਾ ਹੈ। ਔਰ ਮੁੜ ਚਰਚਾਵਾਂ ਤਾਂ ਇਹ ਵੀ ਛਿੜੀਆਂ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਮੁੜ ਤੋਂ ਪ੍ਰਧਾਨ ਨਹੀਂ ਬਣਾਉਣਾ ਚਾਹੀਦਾ Akali Dal ਦਾ। ਪਰ ਉਹ ਸਾਰੀਆਂ ਚਰਚਾਵਾਂ ਤੇ ਕਿਆਸਰਾਈਆਂ ਤੇ ਅਫਵਾਹਾਂ ਤੇ ਵਿਸ਼ਰਾਮ ਚਿੰਨ੍ਹ ਲੱਗ ਚੁੱਕਿਆ ਹੈ। ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਚੁੱਕੇ ਨੇ। Akali Dal ਦੇ ਨਵੇਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣ ਚੁੱਕੇ ਨੇ। ਉਹਨਾਂ ਦੇ ਨਾਮ ਦੇ ਉੱਪਰ ਮੁੜ ਤੋਂ ਸਹਿਮਤੀ ਜਤਾਈ ਗਈ ਹੈ। 90 ਦਿਨਾਂ ਬਾਅਦ ਪ੍ਰਧਾਨਗੀ ਵਾਪਸ ਉਹਨਾਂ ਨੂੰ ਮਿਲ ਚੁੱਕੀ ਹੈ। ਤਾਂ ਪਾਰਟੀ ਜਿੰਨੀ ਵੀ ਸੀ, ਜਿੰਨੇ ਵੀ ਅਹੁਦੇਦਾਰ ਬੰਦੇ ਸੀਗੇ ਅਕਾਲੀ ਦਲ ਦੇ ਜਾਂ ਜਿੰਨੇ ਵੀ ਵੱਡੇ ਲੀਡਰ ਸੀ, ਉਹ ਇਹੀ ਕਹਿੰਦੇ ਸੀ ਕਿ ਅਕਾਲੀ ਦਲ ਨੂੰ ਸੁਖਬੀਰ ਸਿੰਘ ਬਾਦਲ ਹੁਣਾਂ ਤੋਂ ਵਧੀਆ ਕੋਈ ਚਲਾ ਨਹੀਂ ਸਕਦਾ। ਇਕੱਲੇ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਪਾਰਟੀ ਨੂੰ ਵਧੀਆ ਤਰੀਕੇ ਦੇ ਨਾਲ, ਸਮਰੱਥ ਤਰੀਕੇ ਦੇ ਨਾਲ ਚਲਾ ਸਕਦੇ ਨੇ। ਤਾਂ ਉਹੀ ਗੱਲ ਹੋਈ ਹੈ। ਸੁਖਬੀਰ ਸਿੰਘ ਬਾਦਲ ਹੁਣਾਂ ਦਾ ਨਾਮ ਤਾਂ ਪਹਿਲਾਂ ਹੀ ਸੁਰਖੀਆਂ ਦੇ ਵਿੱਚ ਸੀ ਔਰ ਹਾਲਾਂਕਿ ਜੋ ਸੋਰਸਸ ਤੋਂ ਸਾਨੂੰ ਜਾਣਕਾਰੀ ਮਿਲ ਪਾ ਰਹੀ ਸੀ, ਅਸੀਂ ਸਵੇਰੇ ਵੀ ਤੁਹਾਡੇ ਨਾਲ ਉਹ ਜਾਣਕਾਰੀ ਸਾਂਝੀ ਕੀਤੀ ਕਿ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਮ ਤੇ ਮੋਹਰ ਲੱਗ ਚੁੱਕੀ ਹੈ, ਬਸ ਰਸਮੀ ਤੌਰ ਤੇ ਐਲਾਨ ਹੋਣਾ ਬਾਕੀ ਹੈ। ਤਾਂ ਉਂਝ ਹੀ ਹੋਇਆ, ਸੁਖਬੀਰ ਸਿੰਘ ਬਾਦਲ ਮੁੜ ਪ੍ਰਧਾਨ ਬਣ ਚੁੱਕੇ ਨੇ, ਅਕਾਲੀ ਦਲ ਦੇ ਪ੍ਰਧਾਨ ਬਣੇ ਨੇ ਸੁਖਬੀਰ ਸਿੰਘ ਬਾਦਲ। 90 ਦਿਨਾਂ ਬਾਅਦ ਮੁੜ ਤੋਂ ਪ੍ਰਧਾਨ ਬਣੇ ਨੇ। ਹਾਲਾਂਕਿ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੁਣਾਂ ਨੂੰ ਬਣਾਇਆ ਗਿਆ ਸੀ। ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਸਾਰਾ ਕੰਮਕਾਜ ਪਾਰਟੀ ਦਾ ਬਲਵਿੰਦਰ ਸਿੰਘ ਭੂੰਦੜ ਦੇਖ ਰਹੇ ਸੀ, ਕਿਉਂਕਿ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ ਔਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਸਜ਼ਾ ਪੂਰੀ ਕੀਤੀ। ਜੋ ਜੋ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੇ ਸੀ, ਉਹਨਾਂ ਨੇ ਸਿਰ ਮੱਥੇ ਖਿੜੇ ਪ੍ਰਵਾਨ ਕੀਤੇ ਤੇ ਉਹਨਾਂ ਤੇ ਪੂਰੇ ਉਤਰੇ। ਫਿਰ ਉਸ ਤੋਂ ਬਾਅਦ ਹੁਣ 567 ਦੇ ਕਰੀਬ ਡੈਲੀਗੇਟ ਪੁੱਜੇ, ਜਿਨ੍ਹਾਂ ਨੇ ਮਤੇ ਤੇ ਸਹਿਮਤੀ ਜਤਾਈ, ਸੁਖਬੀਰ ਸਿੰਘ ਬਾਦਲ ਦੇ ਨਾਮ ਤੇ ਸਹਿਮਤੀ ਜਤਾਈ। ਔਰ ਜੋ ਸਾਨੂੰ ਅੰਦਰ ਦੀ ਗੱਲ ਪਤਾ ਲੱਗ ਰਹੀ ਹੈ ਕਿ ਕਿਸੇ ਨੇ ਵੀ ਸੁਖਬੀਰ ਸਿੰਘ ਬਾਦਲ ਦੇ ਨਾਮ ਦੇ ਉੱਪਰ ਵਿਰੋਧ ਨਹੀਂ ਕੀਤਾ ਜਾਂ ਕਿਸੇ ਨੇ ਵੀ ਇਹ ਨਹੀਂ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨਹੀਂ ਬਣਨੇ ਚਾਹੀਦੇ। ਸੋ ਜਿੰਨੇ ਵੀ ਅੰਦਰ ਡੈਲੀਗੇਟਸ ਮੌਜੂਦ ਸੀ, ਜਿੰਨੇ ਵੀ ਅਹੁਦੇਦਾਰ ਸਹਿਬਾਨ ਪਾਰਟੀ ਦੇ ਸੀਗੇ, ਉਹਨਾਂ ਨੇ ਸਾਰਿਆਂ ਨੇ ਸਹਿਮਤੀ ਜਤਾਈ ਹੈ ਔਰ ਸੁਖਬੀਰ ਸਿੰਘ ਬਾਦਲ ਨੂੰ ਸਮਰਥਨ ਦਿੱਤਾ ਹੈ। ਅੰਦਰਲੀ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ। ਜਿਸ ਸਮੇਂ ਪ੍ਰਧਾਨ ਦਾ ਨਾਮ ਅਨਾਉਂਸ ਕੀਤਾ ਗਿਆ, ਬਲਵਿੰਦਰ ਸਿੰਘ ਭੂੰਦੜ ਹੁਣਾਂ ਨੇ ਪ੍ਰਧਾਨ ਦਾ ਨਾਮ ਜਿਹੜਾ ਉਹ ਅਨਾਉਂਸ ਕੀਤਾ ਹੈ ਕਿ ਸੁਖਬੀਰ ਸਿੰਘ ਬਾਦਲ ਹੀ ਅਕਾਲੀ ਦਲ ਦੇ ਪ੍ਰਧਾਨ ਬਣੇ ਰਹਿਣਗੇ। ਤਾਂ 90 ਦਿਨਾਂ ਬਾਅਦ ਮੁੜ ਤੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣ ਚੁੱਕੇ ਨੇ। ਪ੍ਰਕਾਸ਼ ਸਿੰਘ ਬਾਦਲ ਹੁਣਾਂ ਤੋਂ ਬਾਅਦ 30 ਸਾਲ ਹੋ ਚੁੱਕੇ ਸੀਗੇ ਕਿ ਅਕਾਲੀ ਦਲ ਜਿਹੜਾ ਬਾਦਲ ਪਰਿਵਾਰ ਦੇ ਕੋਲ ਹੀ ਅਕਾਲੀ ਦਲ ਦੀ ਕਮਾਂਡ ਸੀਗੀ, ਅਕਾਲੀ ਦਲ ਦੀ ਪ੍ਰਧਾਨਗੀ ਬਾਦਲ ਪਰਿਵਾਰ ਕੋਲ ਸੀਗੀ। 30 ਸਾਲ ਹੋ ਚੁੱਕੇ ਨੇ ਸੁਖਬੀਰ ਸਿੰਘ ਬਾਦਲ ਹੁਣੀ ਜਦੋਂ ਪ੍ਰਧਾਨ ਬਣਦੇ ਨੇ ਪ੍ਰਕਾਸ਼ ਸਿੰਘ ਬਾਦਲ ਹੁਣਾਂ ਤੋਂ ਬਾਅਦ, ਤਾਂ ਮੁੜ ਤੋਂ ਪ੍ਰਧਾਨਗੀ ਜਦੋਂ ਛੱਡੀ ਆ ਉਦੋਂ ਤੱਕ 30 ਸਾਲ ਹੋ ਚੁੱਕੇ ਸੀ ਇਹਨਾਂ ਦੇ ਕੋਲ। ਤਾਂ ਹੁਣ 90 ਦਿਨਾਂ ਬਾਅਦ ਫਿਰ ਪ੍ਰਧਾਨਗੀ ਜਿਹੜੀ ਅਕਾਲੀ ਦਲ ਦੀ ਉਹ ਬਾਦਲ ਪਰਿਵਾਰ ਕੋਲੇ ਹੀ ਗਈ ਹੈ। ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣ ਚੁੱਕੇ ਨੇ। ਹਾਲਾਂਕਿ ਬੀਬੀ ਹਰਸਿਮਰਤ ਕੌਰ ਬਾਦਲ ਹੁਣਾਂ ਦੇ ਨਾਮ ਦੇ ਉੱਪਰ ਵੀ ਕਾਫੀ ਚਰਚਾ ਚੱਲਦੀ ਰਹੀ ਕਿ ਬੀਬੀ ਹਰਸਿਮਰਤ ਕੌਰ ਬਾਦਲ ਹੁਣਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਆ ਉਹ ਬਣਾਇਆ ਜਾ ਸਕਦਾ ਹੈ। ਤਾਂ ਕਾਫੀ ਚਰਚਾਵਾਂ ਜਿਹੜੀਆਂ ਛਿੜਦੀਆਂ ਰਹੀਆਂ ਸੀਗੀਆਂ। ਤਾਂ ਇੱਕ ਵਾਰੀ ਤੁਹਾਨੂੰ ਗ੍ਰਾਫਿਕਸ ਦੇ ਜ਼ਰੀਏ ਵੀ ਦਿਖਾ ਦਾਂਗੇ 1920 ਤੋਂ ਹੁਣ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕਿਹੜੇ-ਕਿਹੜੇ ਰਹੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲ ਚੁੱਕਿਆ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲ ਚੁੱਕਿਆ ਹੈ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪ੍ਰਧਾਨ ਦੀ ਚੋਣ ਹੋ ਚੁੱਕੀ ਹੈ। ਤਾਂ ਇਹ ਵੱਡੀ ਖਬਰ ਹੈ ਕਿ ਮੁੜ ਤੋਂ ਸਹਿਮਤੀ ਜਿਹੜੀ ਉਹ ਜਤਾਈ ਗਈ ਹੈ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਮ ਦੇ ਉੱਪਰ। ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਹੀ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ ਹੈ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਰਮੁਖ ਸਿੰਘ ਝਬਾਲ ਅਕਾਲੀ ਦਲ ਦੇ ਪ੍ਰਧਾਨ ਰੱਖੇ, ਬਾਬਾ ਖੜਕ ਸਿੰਘ, ਮਾਸਟਰ ਤਾਰਾ ਸਿੰਘ, ਗੋਪਾਲ ਸਿੰਘ ਕੌਮੀ, ਉਸ ਤੋਂ ਬਾਅਦ ਵੀ ਤੁਹਾਨੂੰ ਦੱਸਾਂਗੇ ਕਿ ਕੌਣ-ਕੌਣ ਜਿਹੜੇ ਨੇ ਉਹ ਇਸ ਅਕਾਲੀ ਦਲ ਪਾਰਟੀ ਦੇ ਜਰਨੈਲ ਰਹੇ ਨੇ। ਤਾਰਾ ਸਿੰਘ ਠੇਠਰ, ਤੇਜਾ ਸਿੰਘ ਅਕਾਰਪੁਰੀ, ਬਾਬੂ ਲਾਭ ਸਿੰਘ, ਊਧਮ ਸਿੰਘ ਨਾਗੋਕੇ, ਤਾਂ ਇਹ ਸਾਰੇ ਪ੍ਰਧਾਨ ਜਿਹੜੇ ਨੇ ਉਹ ਅਕਾਲੀ ਦਲ ਦੇ ਰਹੇ ਸੀਗੇ। ਔਰ ਉਸ ਤੋਂ ਬਾਅਦ ਅੱਜ ਜਦੋਂ ਇਹ ਫੈਸਲਾ ਹੋ ਚੁੱਕਿਆ ਹੈ, ਗਿਆਨੀ ਕਰਤਾਰ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ, ਪ੍ਰੀਤਮ ਸਿੰਘ ਪ੍ਰਧਾਨ ਰਹੇ, ਹੁਕਮ ਸਿੰਘ, ਸੰਤ ਫਤਿਹ ਸਿੰਘ ਪ੍ਰਧਾਨ ਰਹੇ ਔਰ 90 ਦਿਨਾਂ ਬਾਅਦ ਮੁੜ ਤੋਂ ਜਰਨੈਲ ਦੀ ਵਾਪਸੀ ਹੋ ਚੁੱਕੀ ਹੈ। ਅਕਾਲੀ ਦਲ ਦੀ ਵਾਗਡੋਰ ਸੰਭਾਲ ਲਈ ਗਈ ਹੈ। ਸੁਖਬੀਰ ਸਿੰਘ ਬਾਦਲ ਦੇ ਨਾਮ ਦੇ ਉੱਪਰ ਹੀ ਸਹਿਮਤੀ ਜਿਹੜੀ ਆ ਉਹ ਜਤਾਈ ਗਈ ਹੈ। ਸੁਖਬੀਰ ਸਿੰਘ ਬਾਦਲ ਮੁੜ ਅਕਾਲੀ ਦਲ ਦੇ ਪ੍ਰਧਾਨ ਬਣ ਚੁੱਕੇ ਨੇ। ਕਾਫੀ ਦੇਰ ਤੱਕ ਇਹ ਹਾਊਸ ਜਿਹੜਾ ਚੱਲਦਾ ਰਿਹਾ। ਅਛਰ ਸਿੰਘ ਪ੍ਰਧਾਨ ਰਹੇ, ਭੁਪਿੰਦਰ ਸਿੰਘ, ਮੋਹਨ ਸਿੰਘ ਤੁੜ, ਜਗਦੇਵ ਸਿੰਘ ਤਲਵੰਡੀ। ਇਹ ਤੁਹਾਨੂੰ ਪਿਛਲਾ ਸਮਾਂ ਅਕਾਲੀ ਦਲ ਦਾ ਦਿਖਾ ਰਹੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਕੌਣ-ਕੌਣ ਪ੍ਰਧਾਨ ਜਿਹੜੇ ਉਹ ਅਕਾਲੀ ਦਲ ਦੇ ਰਹੇ ਨੇ। ਤਾਂ ਹੁਣ ਪ੍ਰਧਾਨਗੀ ਪ੍ਰਕਾਸ਼ ਸਿੰਘ ਬਾਦਲ ਹੁਣਾਂ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਕੋਲ ਆਈ। ਹਰਚੰਦ ਸਿੰਘ ਲੌਂਗੋਵਾਲ, ਸੁਰਜੀਤ ਸਿੰਘ ਬਰਨਾਲਾ, ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ। ਤਾਂ ਪ੍ਰਕਾਸ਼ ਸਿੰਘ ਬਾਦਲ ਹੁਣਾਂ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਹੁਣੀ 30 ਸਾਲ ਤੱਕ ਇਹਨਾਂ ਦੇ ਕੋਲੇ ਹੈ ਤੇ 30 ਸਾਲ ਤੋਂ ਬਾਅਦ ਵੀ ਹੁਣ ਇਹ ਕੰਟੀਨਿਊ ਹੋ ਚੁੱਕੇ ਨੇ। ਮੁੜ ਤੋਂ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਮਿਲ ਚੁੱਕੀ ਹੈ। 90 ਦਿਨ ਬਾਅਦ ਜਰਨੈਲ ਦੀ ਵਾਪਸੀ ਹੋਈ ਹੈ। ਥੋੜੀ ਦੇਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾਏਗੀ। ਸੁਖਬੀਰ ਸਿੰਘ ਬਾਦਲ ਹੁਣਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ। ਤਾਂ ਸਿੱਧਾ ਤੁਹਾਨੂੰ ਅੰਮ੍ਰਿਤਸਰ ਲੈ ਚੱਲਦੇ ਹਾਂ, ਜਿੱਥੇ ਪ੍ਰੈਸ ਕਾਨਫਰੰਸ ਹੋਣੀ ਹੈ। ਤਿਆਰੀਆਂ ਹੋ ਚੁੱਕੀਆਂ ਨੇ, ਮੀਡੀਆ ਦੇ ਵੱਲੋਂ ਸਾਰੀਆਂ ਤਿਆਰੀਆਂ ਮੁਕੰਮਲ ਨੇ। ਕੁਝ ਸਮੇਂ ਦੇ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਚੋਂ ਬਾਹਰ ਆਉਣਗੇ ਸੁਖਬੀਰ ਸਿੰਘ ਬਾਦਲ ਔਰ ਮੀਡੀਆ ਦੇ ਮੁਖਾਤਬ ਹੋਣਗੇ, ਮੀਡੀਆ ਦੇ ਨਾਲ ਗੱਲਬਾਤ ਕੀਤੀ ਜਾਣੀ ਹੈ। ਪ੍ਰਧਾਨਗੀ ਦੁਬਾਰਾ ਮਿਲਣ ਤੇ ਸੁਖਬੀਰ ਸਿੰਘ ਬਾਦਲ ਦਾ ਕੀ ਕਹਿਣਾ ਹੋਵੇਗਾ, ਸਭ ਤੋਂ ਵੱਡਾ ਸਵਾਲ ਇਹ ਬਣਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਦੌਰ ਰਿਹਾ ਅਕਾਲੀ ਦਲ ਤੇ ਦੌਰ ਬਾਗੀਆਂ ਦਾ ਧੜਾ ਵੱਖ ਹੋ ਜਾਣਾ, ਬਾਗੀਆਂ ਦੇ ਇਲਜ਼ਾਮ ਲੱਗਣੇ, ਫਿਰ ਅਕਾਲੀ ਦਲ ਦੇ ਉੱਪਰ ਇਲਜ਼ਾਮ ਆ ਜਾਣੇ, ਅਕਾਲੀ ਦਲ ਦੇ ਵਿੱਚ ਧੜੇ ਬਣਨੇ ਸ਼ੁਰੂ ਹੋ ਜਾਣੇ, ਫਿਰ ਉਸ ਤੋਂ ਬਾਅਦ ਸਜ਼ਾਵਾਂ ਲੱਗਣੀਆਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹ ਸਜ਼ਾਵਾਂ ਭੋਗਣੀਆਂ ਤੇ ਬੜਾ ਲੰਮਾ ਇਹ ਜਿਹੜਾ ਟਾਈਮ ਸੀ 90 ਦਿਨ ਦਾ, 90 ਦਿਨ ਦੇ ਵਿੱਚ ਬਹੁਤ ਕੁਝ ਹੋ ਗਿਆ। ਪ੍ਰਧਾਨਗੀ ਛੱਡ ਦਿੱਤੀ ਗਈ, ਧੜੇ ਵੱਖੋ ਵੱਖਰੇ ਹੋ ਗਏ, ਅਸਤੀਫਿਆਂ ਦਾ ਦੌਰ ਚੱਲਿਆ। ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ, ਮਗਰੇ ਤਮਾਮ ਲੀਡਰ ਜਿਹੜੇ ਸੀ ਉਹਨਾਂ ਨੇ ਅਸਤੀਫਿਆਂ ਦੀ ਝੜੀ ਲਾ ਦਿੱਤੀ। ਤਾਂ ਕਾਫੀ ਕੁਝ ਅਕਾਲੀ ਦਲ ਦੇ ਵਿੱਚ ਖਲਬਲੀ ਮਚੀ ਸੀਗੀ 90 ਦਿਨ ਪਹਿਲਾਂ। ਤਾਂ ਮੁੜ ਤੋਂ ਪਰ ਤੁਹਾਨੂੰ ਦੱਸ ਦਈਏ ਕਿ ਮੁੜ ਤੋਂ ਅਕਾਲੀ ਦਲ ਇਕਜੁੱਟ ਹੁੰਦਾ ਹੋਇਆ ਦਿਖਾਈ ਦਿੱਤਾ ਹੈ, ਜਿਹੜਾ ਅੱਜ ਹਾਊਸ ਲਗਾਇਆ ਗਿਆ ਸੀ, ਜਿਹੜਾ ਇਜਲਾਸ ਲਗਾਇਆ ਗਿਆ ਸੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਨੂੰ ਲੈ ਕੇ, ਤਾਂ ਉਹਦੇ ਵਿੱਚ ਅੱਜ ਖਾਸ ਤੌਰ ਤੇ ਇਹ ਜਦੋਂ ਇਜਲਾਸ ਲੱਗਾ, ਹਾਊਸ ਜਦੋਂ ਲੱਗਾ, ਤਾਂ ਜਦੋਂ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੇ ਵਜੋਂ ਸੁਖਬੀਰ ਸਿੰਘ ਬਾਦਲ ਦਾ ਨਾਮ ਰੱਖਿਆ ਗਿਆ ਤਾਂ ਕਿਸੇ ਨੇ ਵੀ ਉਹਦਾ ਵਿਰੋਧ ਨਹੀਂ ਕੀਤਾ, ਵਿਰੋਧ ਨਹੀਂ ਕੀਤਾ ਗਿਆ ਔਰ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਮ ਦੇ ਉੱਪਰ ਸਹਿਮਤੀ ਜਿਹੜੀ ਆ ਉਹ ਜਤਾ ਦਿੱਤੀ ਗਈ ਹੈ। ਤਾਂ ਕੁਝ ਹੀ ਸਮੇਂ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ। ਅਸੀਂ ਲਾਈਵ ਅਪਡੇਟ ਤੁਹਾਨੂੰ ਦੇ ਰਹੇ ਹਾਂ, ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ, ਸੋ ਉਹ ਵੀ ਤੁਹਾਨੂੰ ਦੱਸਾਂਗੇ ਕਿ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਮੁੜ ਤੋਂ ਪ੍ਰਧਾਨ ਬਣਨ ਤੇ ਉਹ ਕੀ ਮਹਿਸੂਸ ਕਰ ਰਹੇ ਨੇ, ਕਿਵੇਂ ਦੀਆਂ ਕਹਿ ਲਈਏ ਕਿ ਜਿਹੜੀਆਂ ਮੁਸ਼ਕਲਾਂ ਸੀਗੀਆਂ, 90 ਦਿਨ ਜੋ ਮੁਸ਼ਕਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਕਹਿ ਰਹੇ ਸੀ ਕਿ ਅਕਾਲੀ ਦਲ ਖਤਮ ਹੋ ਗਿਆ ਹੈ, ਅਕਾਲੀ ਦਲ ਖਤਮ ਹੋਣ ਦੀ ਕਗਾਰ ਤੇ ਹੈ, ਪਰ ਇਹ ਇਕੱਠ ਹੋਣਾ ਔਰ ਇਸ ਇਕੱਠ ਦੇ ਵਿੱਚ ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਮ ਦੇ ਉੱਪਰ ਸਹਿਮਤੀ ਜਤਾਈ ਗਈ ਹੈ, ਇੱਕ ਬੰਦੇ ਨੇ ਵੀ ਵਿਰੋਧ ਜਿਹੜਾ ਆ ਨਹੀਂ ਕੀਤਾ। ਸੋ ਇਹ ਵੀ ਮਾਇਨੇ ਰੱਖਦਾ ਹੈ ਕਿ ਠੀਕ ਹੈ, ਸਾਰੇ ਚਾਹੁੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਹੁਣੀ ਹੀ ਪ੍ਰਧਾਨ ਬਣਨ। ਹਾਲਾਂਕਿ ਇਹ ਪਹਿਲਾਂ ਵੀ ਜਦੋਂ ਇਜਲਾਸ ਸ਼ੁਰੂ ਹੋਣਾ ਸੀ, ਹਾਊਸ ਸ਼ੁਰੂ ਹੋਣਾ ਸੀ, ਤਾਂ ਉਦੋਂ ਹੀ ਬਹੁਤ ਸਾਰੇ ਲੋਕ ਤਾਂ ਕਹਿ ਰਹੇ ਸੀ ਕਿ ਅਸੀਂ ਇਹੀ ਚਾਹੁੰਦੇ ਹਾਂ ਕਿ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਨੇ ਉਹ ਸੁਖਬੀਰ ਸਿੰਘ ਬਾਦਲ ਹੀ ਬਣਨ, ਉਹਨਾਂ ਤੋਂ ਸਿਵਾ ਹੋਰ ਕੋਈ ਵੀ ਜਿਹੜਾ ਅਕਾਲੀ ਦਲ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਤੋਰ ਸਕਦਾ ਜਾਂ ਨਹੀਂ ਜੋੜ ਸਕਦਾ। ਸੋ ਅਸੀਂ ਚਾਹੁੰਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣਨ। ਤਾਂ ਥੋੜੀ ਹੀ ਦੇਰ ਦੇ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਵੱਲੋਂ ਕੀਤੀ ਜਾਏਗੀ। ਬਾਗੀ ਧੜੇ ਨੇ ਅਪੀਲ ਕੀਤੀ ਕਿ ਪ੍ਰਧਾਨ ਬਦਲਿਆ ਜਾਵੇ। ਬਾਗੀ ਧੜੇ ਨੇ ਉਹ ਸਾਰੇ ਇਲਜ਼ਾਮ ਮੁੜ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਚਹਿਰੀ ਦੇ ਵਿੱਚ ਲੈ ਕੇ ਆਂਦੇ। ਫਿਰ ਉਸ ਤੋਂ ਬਾਅਦ ਜੋ ਸਜ਼ਾਵਾਂ ਲੱਗੀਆਂ, ਸਜ਼ਾਵਾਂ ਲੱਗਣ ਤੋਂ ਬਾਅਦ ਅਕਾਲੀ ਦਲ ਦੀ ਪ੍ਰਧਾਨਗੀ ਸੁਖਬੀਰ ਸਿੰਘ ਬਾਦਲ ਹੁਣਾਂ ਨੇ ਛੱਡ ਦਿੱਤੀ। ਉਹ ਆਪਣੀ ਜਿਹੜੀ ਪੰਥਕ ਸਜ਼ਾ ਲੱਗੀ ਸੀ ਉਸ ਨੂੰ ਪੂਰਾ ਕੀਤਾ। ਪੂਰਾ ਕਰਨ ਤੋਂ ਬਾਅਦ ਹਾਲਾਂਕਿ ਲੋਕਾਂ ਨੇ ਬਹੁਤ ਵਿਰੋਧ ਕੀਤਾ ਕਿ ਇਹ ਸਜ਼ਾ ਘੱਟ ਹੈ, ਸਜ਼ਾ ਹੋਰ ਲੱਗਣੀ ਚਾਹੀਦੀ ਸੀ, ਅਕਾਲੀ ਦਲ ਦਾ ਪ੍ਰਧਾਨ ਬਦਲ ਦੇਣਾ ਚਾਹੀਦਾ ਹੈ। ਔਰ ਮੁੜ ਚਰਚਾਵਾਂ ਤਾਂ ਇਹ ਵੀ ਛਿੜੀਆਂ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਮੁੜ ਤੋਂ ਪ੍ਰਧਾਨ ਨਹੀਂ ਬਣਾਉਣਾ ਚਾਹੀਦਾ ਅਕਾਲੀ ਦਲ ਦਾ, ਪਰ ਉਹ ਸਾਰੀਆਂ ਚਰਚਾਵਾਂ ਤੇ ਕਿਆਸਰਾਈਆਂ ਤੇ ਅਫਵਾਹਾਂ ਤੇ ਵਿਸ਼ਰਾਮ ਚਿੰਨ੍ਹ ਲੱਗ ਚੁੱਕਿਆ ਹੈ। ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਚੁੱਕੇ ਨੇ, ਅਕਾਲੀ ਦਲ ਦੇ ਨਵੇਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣ ਚੁੱਕੇ ਨੇ। ਉਹਨਾਂ ਦੇ ਨਾਮ ਦੇ ਉੱਪਰ ਮੁੜ ਤੋਂ ਸਹਿਮਤੀ ਜਤਾਈ ਗਈ ਹੈ। 90 ਦਿਨਾਂ ਬਾਅਦ ਪ੍ਰਧਾਨਗੀ ਵਾਪਸ ਉਹਨਾਂ ਨੂੰ ਮਿਲ ਚੁੱਕੀ ਹੈ। ਤਾਂ ਪਾਰਟੀ ਜਿੰਨੀ ਵੀ ਸੀ, ਜਿੰਨੇ ਵੀ ਅਹੁਦੇਦਾਰ ਬੰਦੇ ਸੀਗੇ ਅਕਾਲੀ ਦਲ ਦੇ ਜਾਂ ਜਿੰਨੇ ਵੀ ਵੱਡੇ ਲੀਡਰ ਸੀ, ਉਹ ਇਹੀ ਕਹਿੰਦੇ ਸੀ ਕਿ ਅਕਾਲੀ ਦਲ ਨੂੰ ਸੁਖਬੀਰ ਸਿੰਘ ਬਾਦਲ ਹੁਣਾਂ ਤੋਂ ਵਧੀਆ ਕੋਈ ਚਲਾ ਨਹੀਂ ਸਕਦਾ। ਇਕੱਲੇ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਪਾਰਟੀ ਨੂੰ ਵਧੀਆ ਤਰੀਕੇ ਦੇ ਨਾਲ, ਸਮਰੱਥ ਤਰੀਕੇ ਦੇ ਨਾਲ ਚਲਾ ਸਕਦੇ ਨੇ। ਤਾਂ ਉਹੀ ਗੱਲ ਹੋਈ ਹੈ, ਸੁਖਬੀਰ ਸਿੰਘ ਬਾਦਲ ਹੁਣਾਂ ਦਾ ਨਾਮ ਤਾਂ ਪਹਿਲਾਂ ਹੀ ਸੁਰਖੀਆਂ ਦੇ ਵਿੱਚ ਸੀ ਔਰ ਹਾਲਾਂਕਿ ਜੋ ਸੋਰਸਸ ਤੋਂ ਸਾਨੂੰ ਜਾਣਕਾਰੀ ਮਿਲ ਪਾ ਰਹੀ ਸੀ, ਅਸੀਂ ਸਵੇਰੇ ਵੀ ਤੁਹਾਡੇ ਨਾਲ ਉਹ ਜਾਣਕਾਰੀ ਸਾਂਝੀ ਕੀਤੀ ਕਿ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਮ ਤੇ ਮੋਹਰ ਲੱਗ ਚੁੱਕੀ ਹੈ, ਬਸ ਰਸਮੀ ਤੌਰ ਤੇ ਐਲਾਨ ਹੋਣਾ ਬਾਕੀ ਹੈ। ਤਾਂ ਉਂਝ ਹੀ ਹੋਇਆ, ਸੁਖਬੀਰ ਸਿੰਘ ਬਾਦਲ ਮੁੜ ਪ੍ਰਧਾਨ ਬਣ ਚੁੱਕੇ ਨੇ, ਅਕਾਲੀ ਦਲ ਦੇ ਪ੍ਰਧਾਨ ਬਣੇ ਨੇ ਸੁਖਬੀਰ ਸਿੰਘ ਬਾਦਲ। 90 ਦਿਨਾਂ ਬਾਅਦ ਮੁੜ ਤੋਂ ਪ੍ਰਧਾਨ ਬਣੇ ਨੇ। ਹਾਲਾਂਕਿ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੁਣਾਂ ਨੂੰ ਬਣਾਇਆ ਗਿਆ ਸੀ। ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਸਾਰਾ ਕੰਮਕਾਜ ਪਾਰਟੀ ਦਾ ਬਲਵਿੰਦਰ ਸਿੰਘ ਭੂੰਦੜ ਦੇਖ ਰਹੇ ਸੀ, ਕਿਉਂਕਿ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ ਔਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਸਜ਼ਾ ਪੂਰੀ ਕੀਤੀ। ਜੋ ਜੋ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੇ ਸੀ, ਉਹਨਾਂ ਨੇ ਸਿਰ ਮੱਥੇ ਖਿੜੇ ਪ੍ਰਵਾਨ ਕੀਤੇ ਤੇ ਉਹਨਾਂ ਤੇ ਪੂਰੇ ਉਤਰੇ। ਫਿਰ ਉਸ ਤੋਂ ਬਾਅਦ ਹੁਣ 567 ਦੇ ਕਰੀਬ ਡੈਲੀਗੇਟ ਪੁੱਜੇ, ਜਿਨ੍ਹਾਂ ਨੇ ਮਤੇ ਤੇ ਸਹਿਮਤੀ ਜਤਾਈ, ਸੁਖਬੀਰ ਸਿੰਘ ਬਾਦਲ ਦੇ ਨਾਮ ਤੇ ਸਹਿਮਤੀ ਜਤਾਈ। ਔਰ ਜੋ ਸਾਨੂੰ ਅੰਦਰ ਦੀ ਗੱਲ ਪਤਾ ਲੱਗ ਰਹੀ ਹੈ ਕਿ ਕਿਸੇ ਨੇ ਵੀ ਸੁਖਬੀਰ ਸਿੰਘ ਬਾਦਲ ਦੇ ਨਾਮ ਦੇ ਉੱਪਰ ਵਿਰੋਧ ਨਹੀਂ ਕੀਤਾ ਜਾਂ ਕਿਸੇ ਨੇ ਵੀ ਇਹ ਨਹੀਂ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨਹੀਂ ਬਣਨੇ ਚਾਹੀਦੇ। ਸੋ ਜਿੰਨੇ